ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਖੜੇ ਆ ਕੋਟ ਧੰਦਲ, ਜਿੱਥੇ ਇੱਕ ਨਵਾਂ ਗ੍ਰਿਡ ਬਣਿਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇਹ ਦੋ ਗ੍ਰਿਡ ਜਿਹੜੇ ਹੀ ਸਰਕਾਰ ਵੱਲੋਂ ਇਹਨਾਂ ਦਾ ਜਿਹੜਾ ਹੀ ਪਾਸ ਕੀਤੇ ਗਏ ਸੀ, ਇੱਕ ਭਰਥ ਤੇ ਇੱਕ ਇੱਥੇ। ਜਿਹੜਾ ਭਰਥ ਵਾਲਾ ਗ੍ਰਿਡ ਵਾ, ਉਹਨੂੰ ਤਿੰਨ ਸਾਲ ਹੋ ਗਏ ਚੱਲਦੇ ਨੂੰ, ਦੋ ਤਿੰਨ ਸਾਲ। ਲੇਕਿਨ ਇਹ ਗ੍ਰਿਡ ਜਿਹੜਾ ਵਾ, ਇਹ ਠੰਡੇ ਬਸਤੇ 'ਚ ਪਾ ਕੇ, ਇਹ ਕਾਫੀ ਪਿੰਡ ਇਹ ਗ੍ਰਿਡ ਦੇ ਵਿੱਚ ਆਉਂਦੇ ਆ ਤੇ ਉਹਨੂੰ ਜਿਹੜਾ ਇਹਨਾਂ ਨੇ ਰੱਖਿਆ ਵਾ, ਪੋਲੀਟੀਕਲ ਜਿਹੜਾ ਇਹਨਾਂ ਦਾ ਸਿਸਟਮ ਹੁੰਦਾ ਵਾ ਵੀ ਜਦੋਂ ਕਿਤੇ ਸਰਕਾਰ ਦਾ ਵੋਟਾਂ ਵੱਲ ਧਿਆਨ ਜਾਊਗਾ, ਲੋਕ ਜਾਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਲਈ, ਜਿੱਦਾਂ ਸਕੂਲਾਂ ਦੇ ਵਿੱਚ ਇਹ ਜਿਹੜਾ ਸਿਸਟਮ ਚੱਲ ਰਿਹਾ ਵਾ। ਹਾਂਜੀ, ਸਾਡੇ ਕੈਸ਼ੀਅਰ ਜ਼ੋਨ ਦੇ ਲਖਵਿੰਦਰ ਸਿੰਘ ਕਾਲਾਵਾਲਾ। ਹਾਂਜੀ ਭਾਜੀ, ਕਿਸ ਤਰ੍ਹਾਂ ਜੀ?
ਠੀਕ ਆ ਜੀ, ਅੱਜ ਅਸੀਂ ਕੋਟ ਧੰਦਲ ਦੇ ਛਿਆਹਠ ਕੇ ਵੀ ਸਬ ਸਟੇਸ਼ਨ 'ਤੇ ਖੜ੍ਹੇ ਹਾਂ। ਇੱਥੇ ਸਾਡੇ ਇਲਾਕੇ ਦੇ ਜਿਹੜੇ ਲੀਡਰ ਹੈਗੇ ਜਗਰੂਪ ਸਿੰਘ ਸੇਖਵਾਂ, ਉਹਦਾ ਉਦਘਾਟਨ ਕਰਨ ਆ ਰਹੇ ਆ, ਪਰ ਕਿਤੇ ਵੀ ਪਿੰਡ ਨੂੰ, ਕਿਤੇ ਵੀ ਫੀਡਰ ਨੂੰ ਇਹਦੇ ਨਾਲ ਜੋੜਿਆ ਨਹੀਂ ਗਿਆ। ਜੇ ਜੋੜਿਆ ਨਹੀਂ ਗਿਆ ਤੇ ਇਹਦੇ ਉਦਘਾਟਨ ਕਰਨ ਦਾ ਕੀ ਮਤਲਬ? ਇਹਦਾ ਮਤਲਬ ਇਹ ਆ ਵੀ ਛੇ ਮਹੀਨੇ ਫੇਰ ਪਿੱਛੇ ਚੱਲੂ, ਕਿਉਂਕਿ ਝੋਨੇ ਲੱਗ ਜਾਣੇ, ਕੁਛ ਲਾਈਨਾਂ ਨਵੀਆਂ ਨਿਕਲਣੀਆਂ, ਕੋਈ ਤਾਰਾਂ ਤੂਰਾਂ ਪਾਉਣੀਆਂ, ਉਹ ਸਭ ਕੰਮ ਠੱਪ ਹੋ ਜਾਣਾ। ਇਹ ਸਰਕਾਰ ਵੈਸੇ ਵੀ ਜਿੱਦਾਂ ਇਹਨਾਂ ਨੇ ਸਕੂਲਾਂ 'ਚ ਕ੍ਰਾਂਤੀ ਦੱਸੀ ਆ, ਲੇਂਬਾ ਪੋਚੀ ਕਰਕੇ ਇੱਕ ਇੱਕ ਸਕੂਲ ਦੇ ਵਿੱਚ ਤਿੰਨ ਤਿੰਨ ਨੀਂਹ ਪੱਥਰ ਰੱਖਿਆ, ਕਰੋੜਾਂ ਰੁਪਈਆਂ ਦਾ ਇਹਨਾਂ ਖਰਚ ਕੀਤਾ, ਤੇ ਉਸੇ ਹਿਸਾਬ ਨਾਲ ਹੀ ਇੱਥੇ ਆਪਣਾ ਅਖੌਤੀ ਸ਼ੋਸ਼ਾ ਛੱਡਣ ਲਈ ਇਹਦਾ ਉਦਘਾਟਨ ਕਰਨ ਲੱਗੇ ਆ, ਜਿਸ ਦਾ ਅਸੀਂ ਸਖਤ ਵਿਰੋਧ ਕਰਾਂਗੇ। ਜਦੋਂ ਇੱਥੋਂ ਸਪਲਾਈ ਕਿਤੇ ਨਹੀਂ ਜਾਣੀ ਕਿਸੇ ਫੀਡਰ ਦੇ ਵਿੱਚ। ਆਹ ਧੰਦਲਾਂ ਦੀ ਜਿਹੜੀ ਆ ਸ਼ਹਿਰੀ ਫੀਡਰ ਆ, ਉਹ ਇਹਨਾਂ ਨੂੰ ਕਿਹਾ ਵੀ ਕੇਬਲ ਜੋੜ ਦਿਓ, ਕਹਿੰਦੇ ਕੇਬਲ ਨਹੀਂ ਜੋੜਨੀ। ਜੇ ਜੋੜਨੀ ਨਹੀਂ, ਇੱਥੋਂ ਸਪਲਾਈ ਕਿਸੇ ਨੂੰ ਦੇਣੀ ਤੇ ਇਹਦਾ ਚਾਲੂ ਚਾਲੂ ਕਰ ਨਹੀਂ ਕਰਨਾ, ਤੇ ਇਹਨੂੰ ਫਿਰ ਉਦਘਾਟਨ ਕਰਨ ਦਾ ਇਹਦਾ ਕੀ ਮਤਲਬ ਆ? ਅਸੀਂ ਇਹਦਾ ਪੁਰਜੋਰ ਵਿਰੋਧ ਕਰਾਂਗੇ ਤੇ ਜਗਰੂਪ ਸਿੰਘ ਸੇਖਵਾਂ ਨੂੰ ਇਸ ਬਾਰੇ ਸਵਾਲ ਪੁੱਛਾਂਗੇ।
ਹਾਂਜੀ, ਇਹ ਰਣਜੀਤ ਸਿੰਘ ਕੋਟ ਧੰਦਲ ਤੋਂ। ਹਾਂਜੀ, ਕਿੰਨਾ ਕੁ ਖਰਚਾ ਜਿਹੜਾ ਪਿੰਡਾਂ ਵਾਲੇ ਲੋਕਾਂ ਨੇ ਜਿਹੜੀ ਉਗਰਾਹੀ ਕਰਕੇ ਇੱਥੇ ਮਿੱਟੀ ਪਾਈ ਗਈ?
ਵੇਖੋ ਜੀ, ਇੱਕ ਤੇ ਕਰੋੜਾਂ ਦੀ ਜ਼ਮੀਨ ਦਿੱਤੀ ਹੈ ਦੋ ਕਿੱਲੇ, ਤੇ ਸੱਤ ਲੱਖ ਰੁਪਏ ਦੀ ਮਿੱਟੀ ਜਿਹੜੀ ਆ ਉਹ ਪਿੰਡਾਂ ਚੋਂ ਉਗਰਾਹੀ ਕਰਕੇ ਆ, ਛੇ ਸੱਤਾਂ ਪਿੰਡਾਂ ਚੋਂ, ਤੇ ਇੱਥੇ ਮਿੱਟੀ ਪਾਈ ਆ। ਤੇ ਜਿਹੜਾ ਛੇਵੇਂ ਮਹੀਨੇ 'ਚ ਤੇਈ ਦੇ ਵਿੱਚ, ਬਾਈ ਦੇ ਵਿੱਚ ਇਹ ਚਾਲੂ ਹੋਣਾ ਸੀਗਾ, ਤੇ ਆ ਪੱਚੀ ਦਾ ਵੀ ਦੇਖ ਲਓ ਜੀ ਚੱਲ ਗਿਆ। ਤਿੰਨ ਸਾਲ ਜਿਹੜੀ ਆ ਇਹ ਰਾਜਨੀਤੀ ਦੀ ਭੇਟ ਚੜ੍ਹ ਗਿਆ, ਤੇ ਹੁਣ ਵੀ ਇਹਦੇ ਤੇ ਰਾਜਨੀਤੀ ਹੋਣ ਡਈ ਆ। ਅੰਦਰ ਆਣ ਕੇ ਅਫਸਰ ਸਾਹਿਬਾਨ ਬੈਠੇ ਨੇ ਤੇ ਕਹਿੰਦੇ ਤਾਰ ਨਹੀਂ ਗੀ ਜੋੜੀ ਜਾਊਗੀ, ਪਰ ਉੱਦਾਂ ਇਹਦਾ ਉਦਘਾਟਨ ਕਰਨਾ ਲੀਡਰ ਸਾਹਿਬਾਨ। ਅਸੀਂ ਹੁਣ ਸਵਾਲ ਕਰਾਂਗੇ ਜਗਰੂਪ ਸਿੰਘ ਸੇਖਵਾਂ ਨੂੰ ਵੀ ਇਹਦਾ ਉਦਘਾਟਨ ਹੈ ਕਾਹਦਾ, ਜਦੋਂ ਅਗਾੜੀ ਸਪਲਾਈ ਕਿਤੇ ਦਿੱਤੀ ਨਹੀਂ ਤੁਸੀਂ? ਇੱਥੇ ਤੱਕ ਕਿੰਨਾ ਖਰਚਾ ਹੋ ਗਿਆ ਵਾ ਪਿੰਡ ਵਾਲਿਆਂ ਦਾ ਉਗਰਾਹੀਆਂ ਕਰ ਕਰਕੇ ਆ ਮਿੱਟੀ ਪਾ ਕੇ, ਤੇ ਪਿੰਡ ਵਾਲਿਆਂ ਨੂੰ ਅਜੇ ਪੁੱਛਿਆ ਨਹੀਂ, ਖੁਦ ਆਪ ਹੀ ਉਦਘਾਟਨ ਕਰਨ ਆ ਗਿਆ ਵੀ ਅਸੀਂ ਇੱਥੇ ਉਦਘਾਟਨ ਕਰਨ ਆਉਣ ਲੱਗਿਆ। ਅਸੀਂ ਇਹਨਾਂ ਨੂੰ ਸਵਾਲ ਕਰਾਂਗੇ ਵੀ ਤੁਹਾਡਾ ਇਹਦੇ ਵਿੱਚ ਯੋਗਦਾਨ ਕੀ ਹੈ ਜਿਹੜੇ ਉਦਘਾਟਨ ਕਰਨ ਆ ਰਹੇ ਜੇ? ਤਿੰਨ ਸਾਲ ਸਾਨੂੰ ਤਾਂ ਰਾਜਨੀਤੀ ਦੀ ਭੇਟ ਚਾੜ੍ਹ ਕੇ ਇਹਨੂੰ ਲੇਟ ਕੀਤਾ, ਤੇ ਫਿਰ ਹੁਣ ਤੁਹਾਡਾ ਯੋਗਦਾਨ ਕੀ, ਕਾਹਦੇ ਵਾਸਤੇ ਤੁਸੀਂ ਉਦਘਾਟਨ ਕਰਨ ਆਏ? ਇਹੋ ਸਵਾਲ ਕਰਨ ਵਾਸਤੇ ਇੱਥੇ ਜਥੇਬੰਦੀ ਜਿਹੜੀ ਉਹ ਖੜੀ ਹੋਈ।